ਜਿੱਦਣ ਤੱਕ ਇਹ ਸਾਡੇ ਸਤੌਜ ਵਾਲੇ ਮਹਾਰਾਜ ਸਾਹਿਬ ਨੇ ਜਾਣਾ, ਮੇਰੇ ਵੀਰੋ ਇੱਧਰ ਧਿਆਨ ਕਰੋ, ਜਿੱਦਣ ਸਤੌਜ ਵਾਲੇ ਸਾਡੇ ਰਾਜੇ ਨੇ ਇੱਥੋਂ ਜਾਣਾ, ਉਦਣ 5 ਲੱਖ ਕਰੋੜ ਦਾ ਕਰਜ਼ਾ ਸਾਡੇ ਤੇ ਹੋ ਜਾਣਾ। ਨੌਕਰੀਆਂ ਵੀ ਜਿਹੜੀਆਂ ਇੱਥੇ ਵੰਡੀਆਂ ਜਾ ਰਹੀਆਂ, ਮੇਰੇ ਭਰਾਓ, ਨੌਕਰੀਆਂ ਵੀ ਤੁਸੀਂ ਵੇਖਦੇ ਹੋ, ਇਹਦੇ ਚ 80% ਨੌਕਰੀਆਂ, ਮੈਂ as a leader of the opposition ਮੈਂ ਕਈ ਵਾਰ ਮੰਗ ਕੀਤੀ ਹੈ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਮਾਨ ਸਾਹਿਬ, ਜਿੰਨੀਆਂ ਤੁਸੀਂ ਕਹਿੰਦੇ ਹੋ ਨੌਕਰੀਆਂ ਦਿੱਤੀਆਂ ਨੇ, ਕੋਈ 40,000 45,000 ਜਿਹੜਾ ਤੁਸੀਂ ਕੁਫਰ ਤੋਲਿਆ, ਇੱਕ ਵਾਈਟ ਪੇਪਰ ਜਾਰੀ ਕਰੋ, ਬੰਦੇ ਦਾ ਨਾਂ, ਉਹਦਾ ਪਿੰਡ ਦਾ ਐਡਰੈਸ ਜਾਂ ਸ਼ਹਿਰ ਦਾ ਐਡਰੈਸ, ਕਿਹੜੇ ਮਹਿਕਮੇ 'ਚ ਕਿਹੜੀ ਨੌਕਰੀ ਉਹਨੂੰ ਮਿਲੀ ਹੈ, ਇਹਦਾ ਕਾਗਜ਼ ਜਾਰੀ ਕਰੋ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੁਫਰ ਤੋਲ ਰਹੇ ਨੇ, ਝੂਠ ਬੋਲ ਰਹੇ ਨੇ, ਕਿਸੇ ਗੱਲ ਦਾ ਮੁਕਾਬਲਾ ਸਾਡੀ ਦਾ ਜਵਾਬ ਨਹੀਂ ਦੇ ਪਾਉਂਦੇ। ਤੁਸੀਂ ਵੇਖਿਆ ਹੀ ਹੋਏਗਾ ਅਸੈਂਬਲੀ ਵਿੱਚ ਉਹ ਹਰਪਾਲ ਚੀਮੇ ਨਾਲ ਕੀ ਹੋਈ ਸੀ, ਜਵਾਬ ਨਹੀਂ ਦੇ ਸਕਿਆ। ਜਦੋਂ ਸਿੱਧਾ ਇਲਜ਼ਾਮ ਮੈਂ ਉਹਦੇ ਤੇ ਲਾਇਆ ਕਿ ਤੇਰੇ ਐਕਸਾਈਜ਼ ਮਹਿਕਮੇ 'ਚ ਚੱਲਦਾ ਕੀ, ਦੇ ਜਵਾਬ ਇਹਦਾ, ਦੇ ਨਹੀਂ ਸੀ ਸਕਿਆ। ਆ ਤੁਹਾਡਾ ਗਰਗ ਜਿਹੜਾ ਜਿਹਨੇ ਸਾਰਾ ਪੰਜਾਬ ਡੁਬੋ ਦਿੱਤਾ, ਭੱਜ ਗਿਆ ਸੀ ਮੈਦਾਨ ਛੱਡ। ਤੋ ਮੇਰੇ ਵੀਰੋ, ਮੇਰੀ ਗੁਜ਼ਾਰਿਸ਼ ਇੰਨੀ ਹੈ, ਕਾਂਗਰਸ ਹੀ ਜਿਹੜਾ ਸਹੀ ਮਾਇਨੇ 'ਚ ਪੰਜਾਬ ਦੇ ਵਿੱਚ ਜੇ ਅਸੀਂ ਅਮਨ ਤੇ ਸ਼ਾਂਤੀ ਲੈ ਕੇ ਆਣੀ ਹੈ, ਸੋਨੀ ਸਾਹਿਬ, ਜੇ ਅਮਨ ਤੇ ਸ਼ਾਂਤੀ ਲੈ ਕੇ ਆਣੀ, ਕਾਂਗਰਸ ਤੋਂ ਇਲਾਵਾ ਹੋਰ ਕੋਈ ਬਦਲ ਹੈ। ਜਿਸ ਕਿਸਮ ਦੇ ਕੈਂਡੀਡੇਟ ਦੂਸਰੀਆਂ ਜਮਾਤਾਂ ਨੇ ਖਿਲਾਰੇ ਨੇ ਮੇਰੇ ਵੀਰੋ, ਜੇ ਉਹ ਕਿਤੇ ਅਸੈਂਬਲੀ 'ਚ ਪਹੁੰਚ ਗਏ, ਕਦੀ ਅੰਦਾਜ਼ਾ ਲਾਓਗੇ ਇੱਥੇ ਬਣੇਗਾ ਕੀ? ਤੇ ਮੇਰਾ ਖਿਆਲ ਸਪੀਕਰ ਸਾਹਿਬ ਤੇ ਕੁਰਸੀ ਛੱਡ ਕੇ ਭੱਜਿਆ ਕਰਨਗੇ ਜੋ ਹਾਲਾਤ ਬਣਨਗੇ। ਇਹ ਕਾਨੂੰਨ ਬਣਾਉਣ ਵਾਲੇ ਥੋੜਾ, ਕਾਨੂੰਨ ਤੋੜਨ ਵਾਲੇ ਲੋਕ ਅਸੀਂ ਉੱਥੇ ਥੋੜਾ ਪਹੁੰਚਾਣੇ। ਤੋ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਸਾਰੇ ਕਾਂਗਰਸ ਦੇ ਸਾਥੀਆਂ ਨੂੰ, ਵਿਸ਼ੇਸ਼ ਤੌਰ ਮੈਂ ਇੱਥੋਂ ਰਾਜਵੀਰ ਸਿੰਘ ਭੁੱਲਰ, ਸਾਡੇ ਅਜ਼ੀਜ਼ ਰਾਣਾ ਗੰਡੀਵਿੰਡ ਸਾਹਿਬ, ਸਾਡੇ ਮਿੱਠਾ ਜੀ, ਪਲਾਸੌਰ ਸਾਹਿਬ, ਮੇਰੇ ਵੀਰ ਤਨੇਜਾ ਜੀ ਬੈਠੇ ਨੇ, ਜਿੰਨੇ ਵੀ ਕੈਂਡੀਡੇਟ ਇੱਥੋਂ ਸਨ, ਅਸੀਂ ਹੱਥ ਜੋੜ ਕੇ ਉਹਨਾਂ ਦਾ thanks ਕਰਨਾ ਚਾਹੁੰਦੇ ਹਾਂ। ਸਮੁੱਚੀ ਲੀਡਰਸ਼ਿਪ ਉਹਨਾਂ ਨੇ ਫਰਾਖ ਦਿਲੀ ਵਿਖਾਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ, ਇਲੈਕਸ਼ਨ ਬੁਰਜ ਸਾਹਿਬ ਦੀ ਨਹੀਂ, ਇਹ ਇਲੈਕਸ਼ਨ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਕਰਨ ਦੀ ਇਲੈਕਸ਼ਨ। ਕਾਂਗਰਸ ਨੂੰ ਜਿਹੜਾ ਵੋਟ ਪਾਏਗਾ, ਉਹ ਸਮਝੋ ਉਹ ਚਾਹੁੰਦਾ ਕਿ ਅਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਆਪਣੇ ਨੌਜਵਾਨ ਬੱਚੇ ਸੇਫਗਾਰਡ ਕਰਨੇ ਨੇ, ਆਪਣੀਆਂ ਜਾਇਦਾਦਾਂ ਸੇਫਗਾਰਡ ਕਰਨੀਆਂ। ਸੋ ਮੈਂ ਉਹਨਾਂ ਸਾਰੇ ਭਰਾਵਾਂ ਦਾ ਬੜਾ ਮਸ਼ਕੂਰ ਹਾਂ। ਮੈਂ ਸਾਰੀ ਕਾਂਗਰਸ ਦੇ ਵਰਕਰਸ ਨੂੰ ਇੰਨੀ ਗੁਜ਼ਾਰਿਸ਼ ਕਰਾਂਗਾ, ਟਾਈਮ ਆ ਗਿਆ, ਕਮਰ ਕੱਸੇ ਕਰਕੇ ਆਪਾਂ ਬੈਠੀਏ, ਹਾਊਸ ਟੂ ਹਾਊਸ ਜਾਈਏ। ਮੈਨੂੰ ਪੂਰਨ ਫੇਥ ਹੈ, ਜਿੰਨੀ ਕਾਂਗਰਸ ਕੋ ਕਾਡਰ ਹੈ, ਪ੍ਰਧਾਨ ਜੀ ਰਾਜਾ ਵੜਿੰਗ ਸਾਹਿਬ, ਕਾਂਗਰਸ ਦਾ ਕਾਡਰ ਆਪਾਂ ਇੱਕ ਇੱਕ ਬੂਥ ਤੇ ਹੀ ਲਾ ਦਈਏ, ਇੰਨੇ ਕੁ ਬੰਦੇ ਆਪਣੇ ਕੋਲ ਹੈ, ਬਟ ਡਿਊਟੀ ਕਰਨ। ਇਹ ਨਾ ਹੋਏ ਕਿ ਤੁਸੀਂ ਮੈਂ ਇੱਥੇ ਹੋਵਾਂ ਤੇ ਇੱਥੋਂ ਹੀ ਸਪੀਚਾਂ ਕਰਕੇ ਘਰਾਂ ਨੂੰ ਤੁਰ ਜਾਣ। ਬਹੁਤ ਸਾਰੇ ਇਸ ਕਿਸਮ ਦੇ ਲੋਕ ਵੀ ਪਾਸਟ 'ਚ ਅਸੀਂ ਵੇਖੇ, ਇੱਥੇ ਰਹੋ। ਬਹੁਤ ਸਾਰੇ ਲੋਕ ਚੌਧਰਾਂ ਚਾਹੁੰਦੇ ਨੇ, ਜਿਹੜੇ ਚੌਧਰਾਂ ਚਾਹੁੰਦੇ ਨੇ ਉਹਨਾਂ ਨੂੰ ਫੇਰ ਇੱਥੇ ਯੋਗਦਾਨ ਵੀ ਪਾਣਾ ਪਏ। ਇੱਥੇ ਨਿਰਾ ਮੂੰਹ ਵਿਖਾ ਕੇ ਭੱਜਿਆਂ ਗੁਜ਼ਾਰਾ ਨਹੀਂ ਹੋਣਾ। ਮੈਦਾਨ ਦੇ ਵਿੱਚ ਜਰਨੈਲ ਉਹਨੂੰ ਕਿਹਾ ਜਾਂਦਾ ਜਿਹੜਾ ਮੈਦਾਨ ਦੇ ਵਿੱਚ, ਇਹ ਤੇ ਇਤਿਹਾਸਿਕ ਮਾਝੇ ਦਾ ਮੈਦਾਨ ਹੈ। ਇੱਥੇ ਤੇ ਵੱਡੇ ਤੁਸੀਂ ਵੇਖੋ ਸ਼ਹੀਦਾਂ ਦੀ ਪਾਵਨ ਧਰਤੀ ਹੈ, ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ ਹਰ ਚੀਜ਼ ਆਪਣੀ ਕੁਰਬਾਨ ਕਰ ਦਿੱਤੀ। ਸੋ ਸਮੁੱਚੀ ਜਿਹੜੀ ਮੰਚ ਤੇ ਬੈਠੀ ਹੋਈ ਲੀਡਰਸ਼ਿਪ ਹੈ, ਉਹਨਾਂ ਵਾਸਤੇ ਮੈਂ ਵਿਸ਼ੇਸ਼ ਤੌਰ ਇਹ ਗੱਲ ਕਹੀ ਹੈ, ਕਿਰਪਾ ਕਰਿਓ ਅੱਜ ਦੀ ਸਪੀਚ ਦੇ ਕੇ ਤੇ ਦਰਸ਼ਨ ਦੇ ਕੇ ਚਲੇ ਨਾ ਜਾਇਓ, ਕਮਰ ਕੱਸ ਕੇ ਇੱਥੇ ਬੈਠਿਓ। ਉਸ ਜਿੱਤ ਦੇ ਵਿੱਚ ਤੁਹਾਡਾ ਵੀ ਹੱਥ ਹੋਏਗਾ ਤੇ ਜਿਹੜਾ ਇੱਥੋਂ ਨਿਕਲ ਜਾਏਗਾ ਉਹਦਾ ਅਸੀਂ ਬਕਾਇਦਾ ਤੌਰ ਦੱਸ ਦੇਵਾਂਗੇ ਲੋਕਾਂ ਨੂੰ ਕਿ ਆਏ ਜ਼ਰੂਰ ਸੀ, ਰੋਲ ਇਹਨਾਂ ਨੇ ਕੋਈ ਇਸ ਜਿੱਤ 'ਚ ਸਾਡੇ ਹਾਸਲ ਨਹੀਂ ਕੀਤਾ, ਕੋਈ ਸਾਡਾ ਇਹਨਾਂ ਦਾ ਯੋਗਦਾਨ ਇਹਦੇ 'ਚ ਹੈ ਨਹੀਂ। ਸੋ ਇਹਦੇ ਵਿੱਚ ਕਿਸੇ ਨੂੰ ਲੱਗੇ ਭਾਵੇਂ ਖੁਸ਼ੀ ਤੇ ਭਾਵੇਂ ਹੋਏ ਕੋਈ ਨਾਰਾਜ਼, ਇਹ ਗੱਲ ਸਮਝ ਲਓ, ਜਿਹੜੇ ਇਸ ਜੰਗ ਦੇ ਵਿੱਚ ਸਾਡੇ ਨਾਲ ਜੂਝਣਗੇ ਉਹਨਾਂ ਦੀ ਹੀ ਗੱਲ ਪਾਰਟੀ ਅੱਗੇ ਮੰਨੇਗੀ। ਜਿਹੜਾ ਇਸ ਜੰਗ 'ਚ ਸਾਡੇ ਨਾਲ ਨਹੀਂ ਜੂਝੇਗਾ ਉਹ ਭੁੱਲ ਜਾਏ ਕਿ ਮੈਂ ਕੋਈ ਉੱਤੋਂ ਥੱਲੋਂ ਕੋਈ ਚੀਜ਼ ਲੈ ਆਇਆ ਨਹੀਂ, ਉਹਨੂੰ ਕੁਝ ਨਹੀਂ ਜੇ ਲੱਭਣਾ। ਇੱਕ ਚੰਗੀ ਤਰ੍ਹਾਂ ਇਹ ਗੱਲ ਸਮਝ ਲਓ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ।